ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਖੜੇ ਆਂ ਜੀ ਪਿੰਡ ਚੱਕ ਰਾਮ ਸਿੰਘ ਵਾਲਾ ਤੇ ਬਾਈ ਰਾਜੂ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆਂ, ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਨੇੜੇ ਚੱਕ ਫਤਿਹ ਸਿੰਘ ਵਾਲਾ। ਤੇ ਪੰਜ ਨਗ ਆਪਾਂ ਦਿਖਾਵਾਂਗੇ, ਜਿਹਦੇ ਵਿੱਚੋਂ ਤਿੰਨ ਮਿੱਤਰੋ ਸੂਈਆਂ ਵੀਆਂ, ਇੱਕ ਸੂਣ ਵਾਲੀ ਤੇ ਇੱਕ ਤੋਕੜ ਗੱਭਣ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਕੱਲਾ ਕੱਲਾ ਪਸ਼ੂ ਨਾਲ ਦੀ ਨਾਲ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਸੰਪਰਕ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਚਾਲ ਹੈ?
ਵਧੀਆ ਬਈ।
ਤੇ ਪੰਜ ਨਗ ਆਪਣੇ ਕੋਲੇ ਹਨਾ?
ਹਾਂ ਬਈ, ਪੰਜ।
ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਕੇ ਦਰਮਿਆਨਾ ਕੱਦ ਹਨਾ?
ਹਾਂ ਬਈ, ਇਹ ਸੁਬਾਹ ਚਾਰ ਵਜੇ ਸੂਈ ਹੈ ਬਈ ਅੱਜ।
ਸਵੇਰ ਚਾਰ ਵਜੇ ਸੂਈ ਆ, ਮਗਰ ਬੱਚਾ?
ਹਾਂ, ਬੱਚਾ ਵੱਛੀ ਹੈ ਬਈ।
ਮਗਰ ਵੱਛੀ ਆ।
ਹਾਂ।
ਜੇਰ ਪੈ ਚੁੱਕੀ?
ਹਾਂ ਬਈ, ਜਮਾਂ ਕਲੀਅਰ।
ਇਹ ਮਿੱਤਰੋ ਸਾਹੀਵਾਲ ਦਾ ਕ੍ਰੋਸ ਆ, ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ ਤੇ ਕੋਈ ਵੀ ਸਮੱਸਿਆ ਨਹੀਂ। ਠੰਡੀ ਸੀਲ ਤੁਸੀਂ ਦੇਖ ਸਕਦੇ, ਬਹੁਤ ਵਧੀਆ। ਤੇ ਪਹਿਲਾ ਸੂਆ ਕਿਹੜਾ ਸੂਆ?
ਸੂਆ ਦੂਜਾ ਜੀ।
ਦੂਜਾ ਸੂਆ ਮਿੱਤਰੋ, ਸੁਬਾਹ ਸੂਈ ਆ, ਜੇਰ ਪੈ ਚੁੱਕੀ ਆ। ਬਹੁਤ ਹੀ ਸੋਹਣਾ ਚੰਗਾ ਥਣ ਲੱਗਿਆ ਵਾ ਤੇ ਹਵਾਨਾ ਮਿੱਤਰੋ ਫਿਕਸ ਹੈ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਹਰ ਤਰ੍ਹਾਂ ਦਾ ਆਪਾਂ ਪਸ਼ੂ ਤੁਹਾਨੂੰ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਤਿੰਨ ਮਿੱਤਰੋ ਸੂਆਂ ਵੀਆਂ, ਇੱਕ ਸੂਣ ਵਾਲੀ ਹੈ, ਇੱਕ ਤੋਕੜ ਗੱਭਣ ਹੈ। ਸੋ ਸਾਰੇ ਤਰ੍ਹਾਂ ਦੇ ਪਸ਼ੂ ਹੈ ਤੇ ਜਿਹੜੇ ਵੀ ਭਰਾ ਕੋਈ ਚੱਲ ਕੇ ਆ ਗਿਆ ਮਿੱਤਰੋ, ਮੁੜ ਕੇ ਨਹੀਂ ਜਾਂਦਾ, ਕਿਉਂਕਿ ਕੋਈ ਨਾ ਕੋਈ ਪਸ਼ੂ ਪਸੰਦ ਆਊਗਾ ਹੀ ਆਊਗਾ। ਸਾਹੀਵਾਲ ਕ੍ਰੋਸ ਆ, ਕੱਦ ਦਰਮਿਆਨਾ, ਦੂਜੇ ਸੂਏ ਸੂਈ ਵੀ ਹੈ। ਤੇ ਮਗਰ ਬੱਚਾ ਕੀ ਆ?
ਵੱਛੀ ਹੈ ਜੀ।
ਮਗਰ ਵੱਛੀ ਹੈ, ਠੀਕ ਹੈ। ਸਾਹੀਵਾਲ ਕ੍ਰੋਸ ਦੀ ਹੈ ਨਾ?
ਹਾਂਜੀ, ਉਹ ਠੰਡੀ ਸੀਲ ਆਈ ਪੂਰੀ।
ਤੇ ਠੰਡੀ ਸੀਲ ਫੁੱਲ ਹੈ। ਤੇ ਕੀ ਰੇਟ ਕਰਤਾ ਜੀ?
ਰੇਟ ਹੈ ਸਤਵੰਜਾ ਹਜ਼ਾਰ ਹੈ ਜੀ।
ਸਤਵੰਜਾ।
ਹਾਂਜੀ, ਮਾਣ ਤਾਣ ਹੋ ਜਾਊਗਾ।
ਮਾਣ ਮਾਣ ਤਾਣ ਹੋ ਜਾਊਗਾ।
ਹਾਂਜੀ।
ਮੁੱਲ ਸਤਵੰਜਾ। ਤੇ ਬੌਲਾ ਬੂਲਾ ਤੜਕੇ ਕਿੰਨਾ ਕੱਢਿਆ?
ਸੁਬਾਹ ਹੀ ਐ ਮੰਨੋ ਇਹਨੂੰ ਪਿਆ ਕੇ ਤਿੰਨ ਕਿਲੋ ਕੱਢਿਆ ਆਪਾਂ।
ਓਕੇ, ਪੰਜ ਛੇ ਕਿਲੋ ਮਤਲਬ ਬੌਲਾ ਹੈਗਾ ਹਾਂ ਇੱਕ ਟਾਈਮ ਦਾ?
ਹਾਂ, ਵੱਧ ਹੀ ਹੋਊਗਾ ਜੀ। ਮੰਨ ਲਓ ਵੀ ਹੁਣ ਹੈਗਾ ਇਹਦੇ ਥੱਲੇ ਦਸ ਕਿਲੋ ਬੋਲਾ।
ਹਾਂ, ਦੋਨੇ ਟਾਈਮਾਂ ਦਾ ਦਸ ਕਿਲੋ। ਹਾਂ, ਓਕੇ।
ਹਾਂ, ਦੋਨੇ ਟਾਈਮਾਂ ਦਾ ਜੀ।
ਤੇ ਦੂਜੇ ਨੰਬਰ ਤੇ ਖੜੀ ਆ ਮਿੱਤਰੋ ਸੋਹਣੇ ਕੱਦ ਕਾਠ ਵਾਲੀ, ਚੰਗੇ ਵਜਨ ਵਾਲੀ, ਤੇ ਜਰਸੀ ਦਾ ਕ੍ਰੋਸ ਹੈ ਵੀ, ਤੇ ਸਾਹੀਵਾਲ ਦੇ ਵਿੱਚ ਥੋੜ੍ਹੀ ਜਿਹੀ ਕ੍ਰੋਸ ਹੈ। ਤੇ ਤੋਰੋ ਜੀ ਇਹਨੂੰ ਵੀ। ਇਹਦਾ ਕਿਹੜਾ ਸੂਆ ਜੀ?
ਸੂਆ ਇਹ ਦੂਜਾ ਜੀ।
ਓਕੇ।
ਹੁਣ ਆ ਦੇਖਣ ਤਾਂ ਐਂ ਲੱਗੀ ਪਹਿਲਾ ਹਜੇ।
ਹਾਂ, ਜਿਹੜੇ ਹਿਸਾਬ ਨਾਲ ਲੇਵਾ ਹਨਾ ਪਹਿਲਾਂ।
ਹਾਂ, ਜਿਹੜੀ ਚੀਜ਼ ਸਹੀ ਹੈ ਜੀ ਉਹੀ ਦੱਸਾਂਗੇ।
ਹਾਂਜੀ, ਹਾਂ, ਫੇਸ ਕੁਆਲਿਟੀ, ਸਰੀਰ ਪੱਖੋਂ ਹਾਂ ਬਹੁਤ ਹੀ ਚੰਗਾ ਵਜਨ, ਹਵਾਨਾ ਬਹੁਤ ਸੋਹਣਾ ਮਿੱਤਰੋ ਬਣਾਇਆ ਵਾ।
ਐ ਹੁਣ ਵੇਖ ਤਾਂ ਐਂ ਲੱਗਦੀ ਪਹਿਲਾਂ ਨਾ ਹਜੇ।
ਦੋ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ।
ਆਜੋ ਹੁਣ।
ਜਰਸੀ ਤੇ ਸਾਹੀਵਾਲ ਦਾ ਕ੍ਰੋਸ ਹੈ। ਗਰਮੀਆਂ ਝੱਲਣ ਵਾਲੇ ਆ ਪਸ਼ੂ ਜਿੰਨੇ ਵੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ ਮਿੱਤਰੋ, ਕੋਈ ਸਮੱਸਿਆ ਨਹੀਂ ਆਉਣੀ। ਤੇ ਦੁੱਧ ਵੀ ਮਿੱਤਰੋ ਚੰਗੀ ਫੈਂਟ ਵਾਲਾ ਹੋਊਗਾ। ਹਾਂਜੀ,
ਠੰਡੀ ਠੰਡੀ ਸੀਲ ਆਈ ਜਮਾਂ, ਮੰਨ ਲਓ ਵੀ ਕੋਈ ਚੱਕਰ ਨਹੀਂ ਇਹਨੂੰ ਜਮਾਂ।
ਓਕੇ, ਠੀਕ ਹੈ।
ਲੇਵੇ ਲੂਵੇ ਤੇ ਹੱਥ ਮਾਰੀ ਚੱਲ ਗਏ।
ਹਾਂ, ਕੋਈ ਗੱਲ ਨਹੀਂ। ਬਹੁਤ ਸੋਹਣਾ ਮਿੱਤਰੋ ਹਵਾਨਾ ਤਿਆਰ ਕੀਤਾ ਵਾ ਤੇ ਚੰਗੀਆਂ ਵਹਿੜਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ। ਸੋ ਜਿਹੜੀ ਸਰੀਰ ਦੀ ਬਣਤਰ ਆ ਉਹ ਜਰਸੀ ਵਾਲੀ ਆ, ਜਿਹੜੀ ਥਣਾਂ ਦੀ ਬਣਤਰ ਹੈ ਜਾਂ ਸੂਹ ਦੀ ਬਣਤਰ ਹੈ ਤੇ ਉਹ ਮਿੱਤਰੋ ਸਾਹੀਵਾਲ 'ਚ ਹੈ।
ਵਜਨ ਬਹੁਤ ਹੈ ਜੀ।
ਵਜਨ ਫੁੱਲ ਹੈ, ਕੱਦ ਕਾਠ ਵੀ ਸੋਹਣਾ, ਕੋਈ ਬਹੁਤਾ ਛੋਟਾ ਨਹੀਂ ਤੇ ਸੋਹਣਾ ਮਿੱਤਰੋ, ਚੰਗਾ ਥਣ ਲੱਗਿਆ, ਮੋਟਾ ਚੰਗਾ ਥਣ ਹੈ। ਫੇਸ ਕੁਆਲਿਟੀ ਤੇ ਕੀ ਰੇਟ ਕਰਤਾ ਜੀ?
ਰੇਟ ਇਹਦਾ ਪਚਾਸੀ ਹਜ਼ਾਰ ਆ ਜੀ।
ਪਚਾਸੀ, ਮਾਨਤਾਣੀ ਚੋਂ ਵੀ ਹੋ ਜੂ।
ਹਾਂਜੀ, ਹੋ ਜੂਗਾ ਜੀ, ਹੋ ਜੂਗਾ।
ਓਕੇ, ਮੁੱਲ ਪਚਾਸੀ ਆ, ਮਾਨਤਾਨ ਇਹਦੇ ਵਿੱਚੋਂ ਵੀ ਹੋਊਗਾ। ਤੀਜੇ ਨੰਬਰ ਤੇ ਇਹ ਵੀ ਫਿਰ ਕਹਿੰਦੇ ਵੀ ਦੋਨੇ ਦਰਮਿਆਨੇ ਕੱਦ ਦੀਆਂ ਤੇ ਸਿਹਤ ਪੱਖੋਂ ਦੋਨੇ ਸੋਹਣੀਆਂ। ਇਹ ਵੀ ਸੂਈ ਵੀ ਹੈ ਜੀ।
ਆਈ ਸੂਈ ਇਹਨੂੰ ਨੌਵਾਂ ਦਾ ਦਿਨ ਹੋ ਗਿਆ। ਜਾ ਬੱਚਾ ਖੜਾ ਇਹਦਾ ਬੱਚਾ
ਤੇ ਕਿੰਨਾ ਕੁ ਜਿਹੜਾ ਦੁੱਧ ਹੋਊ?
ਜਮਾ ਰੈਡੀ ਚੋਣ ਵਾਲਾ। ਹੁਣ ਤਾਂ ਕਿੰਨਾ ਕਹਿ ਲਈਏ ਆਪਾਂ, ਅਠਾਰਾਂ ਕਿਲੋ ਜਮਾ ਚੋਣ ਵਾਲਾ ਤਿਆਰ ਤਿਆਰ ਆ ਜੀ ਜਮਾ ਕੰਡੇ ਵਾਲਾ ਬੱਚਾ ਹੀ ਆ ਖੜਾ।
ਹਾਂ, ਅਠਾਰਾਂ ਕਿਲੋ ਤਿਆਰ ਹੈ। ਮਗਰ ਬੱਚਾ ਬੱਚਾ। ਓਕੇ ਓਕੇ ਓਕੇ, ਠੀਕ ਹੈ। ਤੋਰੋ ਜੀ, ਤੋਰੋ ਜੀ ਨੂੰ।
ਕਹਿ ਕਹਿਣ ਨੂੰ ਭਾਵੇਂ ਵੀਹ ਕਹਿ ਲਈਏ।
ਕਹਿਣ ਨੂੰ ਤਾਂ ਬਾਈ ਕਹਿੰਦਾ ਭਾਵੇਂ ਵੀਹ ਕਹਿ ਦਈਏ, ਪਰ ਅਠਾਰਾਂ ਲੀਟਰ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂਜੀ,
ਕੋਈ ਭੂਰ ਸਿੱਟਾ ਕਿਸੇ ਥਣ ਚੋਂ?
ਨਾ ਜੀ ਨਾ, ਕੋਈ ਨਹੀਂ।
ਓਕੇ, ਤੇ ਸੂਆ
ਸੂਆ ਦੂਜਾ ਜੀ ਇਹਦਾ ਵੀ।
ਇਹਦਾ ਵੀ ਦੂਜਾ ਹੀ ਆ। ਓਕੇ, ਹਾਂ, ਰੰਗ ਮਿੱਤਰੋ ਬਹੁਤ ਸੋਹਣਾ ਤੇ ਸਰੀਰ ਪੱਖੋਂ ਬਹੁਤ ਚੰਗੀ ਆ। ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਹੈ ਤੇ ਥੋੜ੍ਹੇ ਜਿਹੇ ਨਹੁੰ ਵਧੇ ਵੇ ਆ, ਨਹੁੰ ਕਟਵਾਉਣ ਵਾਲੇ ਆ।
ਨੌ, ਹਾਂ ਜੀ, ਕੱਚੇ ਥਾਂ ਆਈ ਆ।
ਹਾਂ, ਤਾਂ ਕਰਕੇ ਨਾ ਥੋੜ੍ਹਾ ਜਿਹਾ ਪੈਰ ਹੋਰ ਹਿਸਾਬ ਨਾਲ ਧਰਦੀ ਆ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਕਈ ਵਾਰ ਅਗਲਾ ਦੇਖ ਕੇ ਅਗਲਾ ਕਹਿੰਦਾ ਵੀ ਕੋਈ ਨੁਕਸ ਹੋਣਾ, ਹੋਰ ਕੋਈ ਨੁਕਸ ਨਹੀਂ। ਥੋੜ੍ਹੇ ਥੋੜ੍ਹੇ ਮਿੱਤਰੋ ਪੈਰ ਜ਼ਰੂਰ ਨਹੁੰ ਵਧੇ ਵੇ ਨੇ।
ਹਾਂ ਜੀ,
ਮੁੱਲ ਕੀ ਕਰਤਾ ਜੀ ਫਿਰ?
ਮੁੱਲ ਇਹਦਾ ਹੀ ਆਪਾਂ ਕਰਦੇ ਆ ਮੰਨ ਲਓ ਪੈਂਹਠ ਹਜ਼ਾਰ ਰੁਪਿਆ।
ਮੁੱਲ ਪੈਂਹਠ, ਮਾਨਤਾਨ ਇਹ 'ਚੋਂ ਵੀ ਹੋ ਜੂ।
ਹਾਂ, ਹੋ ਜੂਗਾ ਜੀ।
ਅਠਾਰਾਂ ਲੀਟਰ ਤਿਆਰ ਹੈ, ਠੀਕ ਹੈ, ਮਗਰ ਬੱਛਾ,
ਹਾਂ ਜੀ, ਆਹ ਬੱਚਾ ਜੀ ਮਗਰ।
ਠੀਕ ਹੈ, ਨੌ ਦਸ ਦਿਨਾਂ ਦੀ ਹੋ ਗਈ ਸੂਈ ਨੂੰ ਹੈ।
ਹਾਂਜੀ,
ਓਕੇ, ਤੇ ਚੌਥੇ ਨੰਬਰ ਤੇ ਜੀ ਫੇਰ ਇੱਕ ਤਾਜੀ ਸੂਈ ਤੇ ਲਗਾਤਾਰ ਹਰ ਤਰ੍ਹਾਂ ਦਾ ਪਸ਼ੂ ਮਿੱਤਰੋ ਆਪਣੇ ਕੋਲੇ ਆ ਰਿਹਾ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ, ਜਿੰਨਾ ਕੁ ਤੁਹਾਡਾ ਮੰਨ ਲਾ ਬੈਲੈਂਸ ਆ ਤੁਹਾਡੇ ਕੋਲੇ, ਉਨੇ ਕੁ ਹਿਸਾਬ ਨਾਲ ਮਿੱਤਰੋ ਪਸ਼ੂ ਤੁਸੀਂ ਲੈ ਸਕਦੇ ਹੋ। ਚੰਗੇ ਤੋਂ ਚੰਗਾ, ਨੋਰਮਲ ਤੋਂ ਨੋਰਮਲ ਪਸ਼ੂ ਦਿਖਾ ਰਿਹਾ। ਕੱਦ ਮਿੱਤਰੋ ਦਰਮਿਆਨਾ ਤੇ ਥਣ ਲੇਵੇ ਦੀ ਇਹ ਵੀ ਸਾਫ਼ ਹੈ। ਇਹ ਕਿੰਨੇ ਕੁ ਦਿਨਾਂ ਦੀ ਸੂਈ ਵੀ ਆ?
ਇਹਨੂੰ ਵੀ ਨੌ ਦਸ ਦਿਨ ਹੋ ਗਈ ਆ ਬੱਚੀ ਇਹਦੀ।
ਇਹ ਵੱਛੀ ਆ।
ਹਾਂ, ਦੂਜਾ ਸੂਆ ਇਹ ਵੀ।
ਓਕੇ, ਤੋਰੋ ਜੀ ਇਹਨੂੰ ਵੀ। ਕੱਦ ਮਿੱਤਰੋ ਦਰਮਿਆਨਾ, ਸਿਹਤ ਪੱਖੋਂ ਸੋਹਣੀ ਆ, ਥਣ ਲੇਵੇ ਦੀ ਸਾਫ਼ ਹੈ। ਦੁੱਧ ਕਿੰਨਾ ਕੁ ਤਿਆਰ ਹੋਊ?
ਦੁੱਧ ਹੀ ਇਸ ਲਈ ਇਸ ਟਾਈਮ ਤੇ ਤੇਰਾਂ ਲੀਟਰ ਤਿਆਰ ਆ ਜਮਾ।
ਤੇਰਾਂ ਕੁ
ਹਾਂ, ਇਹ ਉਹ ਵਧਣਾ ਥੋੜਾ, ਵਧੂਗੀ, ਪੰਦਰਾਂ ਕਿਤੇ ਜਾਊਗੀ।
ਕਿਲੋ ਤੋਂ ਕਿਲੋ ਵਾਧੂ। ਹਾਂ, ਮੋੜ ਲੈ, ਕੋਈ ਕੋਈ ਨਹੀਂ, ਜਾਣ ਦੇ ਜਾਣ ਦੇ ਜਾਣ ਦੇ।
ਯਾਰ
ਬਾਈ ਦਾ ਜਿਹੜਾ ਕੰਮ ਆ ਮਿੱਤਰੋ, ਦੁੱਧ ਦਾ ਵੀ ਕੰਮ ਹੈ, ਸੋ ਚੰਗੀਆਂ ਗਾਵਾਂ ਦੁੱਧ ਤੇ ਲਾਈਆਂ ਪਈਆਂ ਨੇ ਤੇ ਥੋੜ੍ਹਾ ਮੋਟਾ ਵਪਾਰ ਦਾ ਵੀ ਕੰਮ ਹੈ, ਕਿਉਂਕਿ ਕਈ ਭਰਾ ਕਹਿਣਗੇ ਵੀ ਇਕੱਲਾ ਵਪਾਰ ਦਾ। ਮਿੱਤਰੋ ਦੁੱਧ ਵਾਲੇ, ਚੰਗੇ ਦੁੱਧ ਵਾਲੇ ਪਸ਼ੂ ਸਾਈਡ ਤੇ ਲਾਏ ਵੇ ਨੇ।
ਤੇ ਕੀ ਰੇਟ ਕਰਤਾ ਜੀ?
ਰੇਟ ਹੈ ਸੱਤਰ ਹਜ਼ਾਰ ਹੈ ਜੀ, ਮਾਨਤਾਨ ਕਰ ਦਿਆਂਗੇ ਇਹਦੇ ਚ ਵੀ।
ਸੱਤਰ। ਆ ਤੇਰਾਂ ਚੌਦਾਂ ਕਿਲੋ ਬੋਲਾ ਤਿਆਰ, ਦੁੱਧ ਤਿਆਰ ਹੈ।
ਹਾਂ ਜੀ ਹਾਂ।
ਓਕੇ। ਅੱਗੇ ਮਿੱਤਰੋ ਆ ਗਈ ਸਿੰਗਾਂ ਵਾਲੀ ਤੋਕੜ ਗੱਭਣ। ਤੇ ਕਿੰਨੇ ਕੁ ਚਿਰ ਦੀ ਗੱਭਣ ਹੈ ਇਹ?
ਇਹ ਚਾਰ ਮਹੀਨੇ ਗੱਭਣ ਆ ਜੀ।
ਸੂਆ ਕਿਹੜਾ, ਪਹਿਲਾਂ ਸੂਈ ਵੀ ਆ?
ਸੂਆ ਪਹਿਲਾ ਸੂਆ, ਦੂਜੇ ਲਈ ਗੱਭਣ ਹੋਈ ਵੀ ਹੈ ਜੀ।
ਤੇ ਦੁੱਧ ਕਿੰਨਾ ਕੁ ਹੈ?
ਦੁੱਧ ਜੀ ਆਪਾਂ ਹੁਣ ਗਿਆਰਾਂ ਲੀਟਰ ਲਿਆ ਤੋਲ ਕੇ, ਤੇ ਪਰ ਹੁਣ ਜੀ ਦਾ ਮੰਨੀ ਖੜੀ ਵੀ ਨੌ ਲੀਟਰ ਆਪਾਂ ਚਵਾ ਕੇ ਦੇ ਦਿਆਂਗੇ।
ਓਕੇ, ਨੌ ਲੀਟਰ ਤੇ ਚਾਰ ਮਹੀਨੇ ਦੀ ਗੱਭਣ।
ਹਾਂ ਜੀ, ਚਾਰ ਮਹੀਨਿਆਂ ਦੀ ਚੈੱਕ ਕਰਾ ਕੇ ਦੇਵਾਂਗੇ ਆਪਾਂ।
ਹਾਂ, ਤੋਰੋ ਜੀ ਉਹਨੂੰ ਵੀ ਮਾੜਾ ਤੋਰ। ਚੈੱਕ ਬਾਈ ਕਹਿੰਦਾ ਕਰਵਾ ਕੇ ਦੇ ਦੇਵਾਂਗੇ। ਕੱਦ ਕਾਠ ਮਿੱਤਰੋ ਸੋਹਣਾ, ਪਰ ਸਿੰਗਾਂ ਕੰਨੀਓਂ ਥੋੜ੍ਹੀ ਮਾਰ ਪੈਂਦੀ ਹੈ। ਜੇ ਇਹੀ ਸਿੰਗ ਦਾਗੇ ਹੁੰਦੇ ਤਾਂ ਮਿੱਤਰੋ ਬਹੁਤ ਸੋਹਣਾ ਰੰਗ ਵੀ ਸੀ ਤੇ ਫੇਸ ਕੁਆਲਿਟੀ ਵੀ ਚੰਗੀ ਸੀ। ਠੰਡੀ ਸੀਲ।
ਬਹੁਤ ਜ਼ਿਆਦਾ ਜੀ, ਹੁਣ ਤਾਂ ਥੋੜਾ ਨਾ ਜੀ ਦਾ ਕਰਦੀ ਆ।
ਓਕੇ। ਹਾਂ, ਬੰਦ ਹੀ ਬੰਦ। ਥਾਲੇ ਵੀ ਦੀ ਮਿੱਤਰੋ ਇਹ ਵੀ ਸਾਫ਼ ਹੈ।
ਹਾਂਜੀ।
ਨੌ ਦਸ ਕਿਲੋ ਮਿੱਤਰੋ ਦੁੱਧ ਤਿਆਰ ਹੈ। ਚਾਰ ਮਹੀਨਿਆਂ ਦੀ ਗੱਭਣਾ, ਬੱਚਾ ਹੈ
ਬੱਚਾ ਉਹ ਬੱਚਾ ਖੜਾ ਜੀ।
ਵੱਡਾ।
ਹਾਂ ਜੀ, ਉਹ ਨਾਲ ਹੀ ਆਇਆ ਹੈਗਾ, ਨਾਲ ਹੀ ਦੇ ਦਾਂਗੇ ਜੀ।
ਠੀਕ ਹੈ, ਨਾਲ ਹੀ ਦਿਓਗੇ? ਠੀਕ ਹੈ। ਬੱਚੇ ਤੇ ਮਿਲਦੀ ਹੈ?
ਨਹੀਂ, ਮੈਂ ਤਾਂ ਉਹੀ ਚੋਈ ਆ, ਮੰਨ ਲਓ ਸੁਬਾਹ ਵੀ ਸ਼ਾਮ ਵੀ, ਤੇ ਉਹਨਾਂ ਨੇ ਦੱਸਣਾ ਉਹ ਛੱਡਦੇ ਹੋਣਗੇ, ਅੱਜ ਕੱਲ੍ਹ ਘਰਾਂ ਦਾ ਅੱਡੋ ਅੱਡ ਹੁੰਦਾ।
ਹਾਂ ਹਾਂ, ਠੀਕ ਹੈ। ਚਲੋ, ਇਹ ਰੇਟ ਕੀ ਕਰਤਾ ਫਿਰ ਇਹਦਾ ਜੀ?
ਰੇਟ ਇਹਦਾ ਜੀ ਮੰਨ ਲਓ ਆਪਾਂ ਪੈਂਹਠ ਹਜ਼ਾਰ ਰੁਪਇਆ ਰੇਟ ਕਰਦੇ ਜੀ, ਉਹਦੇ ਮਾਨ ਤਾਨ ਖੁੱਲ੍ਹਾ ਕਰ ਦਿਆਂਗੇ।
ਹਾਂਜੀ, ਓਕੇ। ਤੇ ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਦੋ
ਸਤਾਨਵੇਂ ਅੱਠ ਸੌ ਦੋ ਪੈਂਹਠ ਚਾਰ ਬਾਈ, ਸਤਾਨਵੇਂ ਅੱਠ ਸੌ ਦੋ ਪੈਂਹਠ ਚਾਰ ਬਾਈ ਭਰਾ ਦਾ ਫੋਨ ਨੰਬਰ ਆ।
ਪੈਂਹਠ ਚਾਰ ਸੌ ਬਾਈ। ਹਾਂਜੀ
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਚਾਰੇ ਨਗਾਂ ਚੋਂ, ਪੰਜਾਂ ਨਗਾਂ ਚੋਂ। ਸੋ ਸਾਰੇ ਵੀਰਾਂ ਦਾ ਧੰਨਵਾਦ।
ਹਾਂ।